ਦੇਖੋ, ਇਹ ਜਿਹੜਾ ਕੇਸ ਹੈਗਾ ਜੀ, ਇਹ ਇਸ਼ਾਂਤ ਸ਼ਰਮਾ ਸਨ of Surinder Sharma, ਬਸਤੀ ਦਾਨਿਸ਼ਮੰਦਾਂ ਦਾ ਰਹਿਣ ਵਾਲਾ, ਉਹਨਾਂ ਨੇ ਪਰਚਾ ਦਰਜ ਕਰਵਾਇਆ ਸੀ। ਇੱਕ ਫਿਲਮ ਆਈ ਸੀ ਬਹਿਨ ਹੋਗੀ ਤੇਰੀ, ਉਹਦੇ ਵਿੱਚ ਕੁਝ ਪੋਸਟਰ ਛਪੇ ਸੀ, ਜਿਹਦੇ ਵਿੱਚ ਇਹ ਜਿਹੜੇ ਐਕਟਰ ਹੈਗੇ ਆ, ਇੱਕ ਤੇ ਅ, raj kuamr rao, ਇਹ ਹੀਰੋ ਦਾ ਰੋਲ ਸੀਗਾ। ਅ, ਸ਼ਰੂਤੀ ਹਸਨ, ਇਹ ਡਾਟਰ ਆਫ ਜਿਹੜਾ ਕਮਲ ਹਸਨ ਐਕਟਰ ਨੇ ਬੜੇ ਮਸ਼ਹੂਰ, ਉਹਨਾਂ ਦੀ ਬੇਟੀ, ਉਹ ਹੀਰੋਇਨ ਸੀਗੀ। ਬਾਕੀ ਇਹਦੇ ਵਿੱਚ ਹੋਰ ਵੀ ਦੋਸ਼ੀ ਸੀਗੇ, ਜਿਸ ਤਰ੍ਹਾਂ ਪ੍ਰੋਡਿਊਸਰ ਹੈ, ਡਾਇਰੈਕਟਰ ਹੈ, ਜਿੰਨੇ ਸੀਗੇ ਸਾਰੇ ਉਹ ਵੀ ਸੀਗੇ ਇਹਦੇ ਵਿੱਚ। ਸੋ ਉਹਦੇ ਵਿੱਚ ਇੱਕ ਜਗ੍ਹਾ ਤੇ ਸ਼ਿਵਜੀ ਮਹਾਰਾਜ ਨੂੰ ਇੱਕ ਮੋਟਰਸਾਈਕਲ ਤੇ ਜਾਂਦੇ ਵਿਖਾਇਆ ਗਿਆ, ਜਿਹਦੇ ਵਿੱਚ ਉਹਨਾਂ ਨੇ ਪੈਰਾਂ 'ਚ ਸਲੀਪਰਸ ਪਾਏ ਹੋਏ ਸੀ ਔਰ ਹਿੰਦੂ ਸਮਾਜ ਦੀ ਸ਼ਾਇਦ ਇਹ ਮਾਨਤਾ ਹੈਗੀ ਕਿ ਉਹ ਕਦੇ ਵੀ ਸ਼ੂਜ਼ ਨਹੀਂ ਪਾਉਂਦੇ ਜਾਂ ਸਲੀਪਰਸ ਨਹੀਂ ਪਾਉਂਦੇ। ਤਾਂ ਉਹਨਾਂ ਨੇ ਮਹਿਸੂਸ ਕੀਤਾ ਵੀ ਸਾਡੀ ਧਾਰਮਿਕ ਭਾਵਨਾਵਾਂ ਜਿਹੜੀਆਂ ਆਹਤ ਹੋਈਆਂ। ਸੋ ਇਸ ਵਜ੍ਹਾ ਕਰਕੇ ਉਹਨਾਂ ਨੇ ਦੋ ਸੌ ਪਚਾਨਵੇਂ ਏ ਐਂਡ ਇਕਸਠ ਇਨ ਜਿਹੜਾ ਹੈਗਾ I T act ਥੱਲੇ ਪਰਚਾ ਦਰਜ ਕਰਵਾਇਆ।
ਇਹ ਕਦੋਂ ਹੋਇਆ ਸੀ ਤੇ ਕਿਹੜੇ ਥਾਣੇ 'ਚ ਹੋਇਆ ਸੀ?
ਇਹ ਪਰਚਾ ਦਰਜ ਹੋਇਆ ਸੀਗਾ ਜੀ ਪੀ ਐਸ ਡਿਵੀਜ਼ਨ ਨੰਬਰ ਪੰਜ ਤੇ ਉੱਨੀ ਚਾਰ ਦੋ ਹਜ਼ਾਰ ਸਤਾਰਾਂ ਨੂੰ ਇਹ ਕੇਸ ਰਜਿਸਟਰ ਹੋਇਆ ਸੀ। ਉਸ ਦੇ ਵਿੱਚ ਅਸੀਂ ਫਿਰ ਜਿਹੜੇ ਇਹ raj kuamr rao, ਇਹਨਾਂ ਦੀ ਐਂਟੀਸਪੇਟਰੀ ਬੇਲ ਕਰਾਤੀ ਸੀਗੀ। ਸ਼ਰੂਤੀ ਹਸਨ, ਉਹਨਾਂ ਦੀ ਵੀ ਐਂਟੀਸਪੇਟਰੀ ਬੇਲ ਹੋ ਗਈ ਸੀਗੀ। ਕੁਛ ਦੋ ਬੰਦੇ ਸੀਗੇ ਜਿਹੜੇ ਕਿ ਪੰਨਾ ਲਾਲ ਤੇ ਇੱਕ ਡਸੂਜ਼ਾ, ਇਹਨਾਂ ਨੂੰ ਅਰੈਸਟ ਕਰਕੇ ਲੈ ਕੇ ਆਏ ਸੀ ਬੰਬੇ ਤੋਂ। ਉਹਨਾਂ ਦੀ ਇੱਥੇ ਵੈਸੇ ਰੈਗੂਲਰ ਬੇਲ ਹੋ ਗਈ ਸੀਗੀ। ਸੋ ਇਨਵੈਸਟੀਗੇਸ਼ਨ ਜੁਆਇਨ ਕਰ ਲਈ ਸੀ, ਕਨਫਰਮ ਹੋ ਗਈਆਂ ਸੀਗੀਆਂ ਬੇਲਾਂ। ਉਸ ਤੋਂ ਬਾਅਦ ਫਿਰ ਇਹਨਾਂ ਦੀ ਐਬਸੈਂਸ ਦੇ ਵਿੱਚ ਕੋਰਟ ਦੇ ਵਿੱਚ ਚਲਾਨ ਦੇ ਦਿੱਤਾ ਸੀ। ਤੋ ਜਿਹੜਾ ਇਹਨਾਂ ਨੇ ਐਡਰੈਸ ਦਿੱਤਾ ਸੀਗਾ, ਉਹ ਐਡਰੈਸ ਸੀਗਾ ਗੁੜਗਾਵਾਂ ਦਾ ਜੀ, ਤੇ ਇਹਨਾਂ ਨੂੰ ਸੰਮਨ ਜਾਂਦੇ ਰਹੇ ਆ ਬੰਬੇ, ਅਹ ਗੁੜਗਾਵਾਂ ਜਾਂਦੇ ਰਹੇ ਆ, he has shifted to Bombay. So ਤਮੀਲੀ court ਨੇ ਫਿਰ ਅਰੈਸਟ ਵਾਰੰਟ ਕੱਢ ਦਿੱਤੇ। ਸੋ ਕਾਫੀ ਦੇਰ ਤੋਂ ਇਹਨਾਂ ਦੇ ਵਾਰੰਟ ਨਿਕਲ ਰਹੇ ਸੀਗੇ। ਸੋ ਉਸ ਵਜ੍ਹਾ ਕਰਕੇ ਇਹ ਉੱਥੋਂ ਆਏ ਸੀਗੇ ਤੇ ਇਹਨਾਂ ਨੇ ਆ ਕੇ ਕੋਰਟ 'ਚ ਸਰੈਂਡਰ ਕੀਤਾ ਸੀ।
ਹੁਣ ਫਰਦਰ ਕੀ ਹੈ ਅੱਗੇ?
ਫਰਦਰ ਇਹ ਹੈਗਾ ਵੀ ਇਹਨਾਂ ਦੀ ਬੇਲ ਹੋ ਗਈ ਹੈ ਕੋਰਟ 'ਚੋਂ ਤੇ ਤੀਹ ਬੇਲ ਦੀ ਇਹੀ ਸੀਗਾ ਜੀ ਦਲੀਲ, ਕੋਈ ਐਡੀ ਹੈ ਨਹੀਂ ਸੀਗੀ ਲੰਮੀ ਚੌੜੀ ਗੱਲ, ਐਡਰੈਸ ਦਾ ਹੀ ਸੀਗਾ ਵੀ ਰੋਂਗ ਐਡਰੈਸ ਤੇ ਇਹਨਾਂ ਨੂੰ ਸੰਮਨ ਜਾਂਦੇ ਰਹੇ ਆ, ਕਿਉਂਕਿ ਪੁਰਾਣਾ ਐਡਰੈਸ ਇਹਨਾਂ ਦਾ ਗੁੜਗਾਵਾਂ ਸੀਗਾ, ਪ੍ਰੋਪਰ ਇਹਨਾਂ ਦੀ ਸਰਵਿਸ ਨਹੀਂ ਹੋ ਸਕੀ।
ਬੇਲ ਦੀ ਦਲੀਲ ਕੀ ਦਿੱਤੀ? ਕੋਰਟ ਨੇ ਮਨਜ਼ੂਰ ਕਰ ਲਿਆ ਸੀ?
ਹਾਂਜੀ, ਕੋਰਟ ਨੇ ਲੈ ਲਈ ਸੀ, ਲੈ ਲਈ ਸੀ।
ਹੁਣ ਅੱਗੇ ਦੀ ਸੁਣਵਾਈ?
ਹੁਣ ਅੱਗੇ ਉਹਨਾਂ ਦੀ ਤਰੀਕ ਜਿਹੜੀ ਹੈਗੀ ਹੈ, ਵੈਸੇ ਮੇਨ ਕੇਸ ਦੀ ਤੀਹ ਤਰੀਕ ਪਈ ਵੈਸੇ ਮਹੀਨੇ ਦੀ। ਉਸ ਦਿਨ ਹਾਲੇ ਵੀ ਜਿਹੜੇ ਹੈਗੇ ਆ, ਅਹ ਜਿਹੜੀ ਸ਼ਰੂਤੀ ਹਸਨ ਹੈ, ਉਹਨੂੰ ਤਾਂ ਚਲਾਨ ਦੇ ਵਿੱਚ ਇਨੋਸੈਂਟ ਕਰਤਾ, ਲੇਕਿਨ ਜਿਹੜੇ ਬਾਕੀ ਦੇ ਅਕਿਊਜ਼ਡ ਹੈਗੇ ਆ, ਉਹਨਾਂ ਦੇ ਵਿੱਚੋਂ ਹਾਲੇ ਇੱਕ ਦੋ ਨਹੀਂ ਆ ਰਹੇ, ਹਾਲੇ ਵੀ ਉਹਨਾਂ ਦੇ ਵਾਰੰਟ ਨਿਕਲੇ ਹੋਏ ਆ ਜੀ, ਹਾਲੇ ਉਹਨਾਂ ਦੀ ਕਾਰਵਾਈ ਅੱਗੇ ਹੋਣੀ।
ਅਗਲੀ ਜਿਹੜੀ ਤੀਹ ਤਰੀਕ ਹੈ, ਉਹ ਰਾਓ ਦੁਬਾਰਾ ਫਿਰ ਤੋਂ ਪੇਸ਼ ਹੋਣਗੇ?
ਹਾਂਜੀ, ਉਹਨਾਂ ਨੂੰ ਅਹ, ਪੇਸ਼ ਤਾਂ ਹੋਣਾ ਚਾਹੀਦਾ ਜੀ ਉਸ ਦਿਨ, ਤਰੀਕ ਉਸ ਦਿਨ ਹੈਗੀ ਹੈ। ਹਾਂਜੀ ਹਾਂਜੀ, thank you.